ਕਿ UK ਵਿੱਚ 3 W ਦਾ ਕੋਈ ਭਰੋਸਾ ਨਹੀਂਗਾ, ਵਰਕ, ਵੈਦਰ ਤੇ ਵੂਮਨ। ਜਿਹੜੀਆਂ ਕਰੇਨਾਂ ਕਰੂਨਾ ਚਲਾਉਣੀਆਂ ਉਹਨੂੰ ਡਿੱਗਰ ਕਹਿੰਦੇ ਆ। ਸਾਡੇ ਬੂਟ ਦਾ ਵਾਟਰਪ੍ਰੂਫ ਹੈ ਨਹੀਂ ਕਿ ਤਾਂ ਕਰਕੇ ਗਿੱਲੇ ਹੋ ਗਏ ਆਪਣੇ। ਇਹ ਸਾਰਾ ਕੰਸਟਰਕਸ਼ਨ ਦਾ ਕੰਮ ਹੀ ਆਉਂਦਾ ਆ ਤੇ ਇਹ CSC card ਤੇ ਕੰਮ ਚੱਲਦੇ ਕਹਿੰਦੇ UK ਦੇ ਵੈਦਰ ਦਾ ਕੋਈ ਭਰੋਸਾ ਨਹੀਂ ਹੈ, ਕਦੋਂ ਮੀਂਹ ਆ ਜਾਏ, ਕਦੋਂ ਧੁੱਪ ਚੜ੍ਹ ਜੇ। ਇਸ ਵਕਤ ਪੂਰਾ ਮੀਂਹ ਪੈਣ ਲੱਗਾ ਆ ਤੇ ਆਪਾਂ ਵੀ ਸ਼ਿਫਟ ਲਾ ਕੇ ਘਰ ਨੂੰ ਜਾਂਦੇ ਪਏ ਆ ਹੁਣ। ਸੋ ਮੀਂਹ 'ਚ ਜਾਂਦੇ ਪਏ ਆ, ਛਤਰੀ ਲਈ ਆ, ਕੱਪੜੇ ਕੁੱਪੜੇ ਗਿੱਲੇ ਹੋ ਜਾਣੇ ਜਾਂਦਿਆਂ ਨੂੰ। UK 'ਚ ਤਾਂ ਮੀਂਹ 'ਚ ਛਤਰੀਆਂ ਵੀ ਨਹੀਂ ਕੰਮ ਕਰਦੀਆਂ ਕਿਉਂਕਿ ਹਵਾ ਬਹੁਤ ਚੱਲਦੀ ਆ, ਤਾਂ ਕਰਕੇ ਮੀਂਹ ਦਾ ਜਿਹੜਾ ਬਾਛੜ ਆ ਉਹ ਆਪਣੇ ਵੱਲ ਨੂੰ ਹੀ ਪੈਂਦੀ ਆ। ਚਲੋ ਹੁਣ ਤੁਰ ਕੇ ਘਰ ਨੂੰ ਜਾਣਾ ਪੈਣਾ ਤੇ 1 ਘੰਟਾ ਸਾਨੂੰ ਲੱਗ ਜਾਂਦਾ ਤੁਰ ਕੇ ਘਰੇ ਜਾਣ ਨੂੰ। ਆਹ ਰੋਡ ਵਰਕ ਨੂੰ ਮੇਰੇ ਹਿਸਾਬ ਨਾਲ 5 ਮਹੀਨੇ ਹੋ ਗਏ ਚੱਲਦੇ ਚੱਲਦੇ। ਬਸ ਕੀ ਕੀਤਾ ਇਹਨਾਂ ਨੇ, ਆਹ ਸਲੈਬ ਜਿਹੀ ਪਾਈ ਆ ਤੇ ਇਹਨੇ 5 ਮਹੀਨੇ ਲਾ ਤੇ ਤੇ ਸਾਰਾ ਬਲੋਕ ਕੀਤਾ ਆ। 1 ਜਨਵਰੀ ਦਾ ਕੰਮ ਸ਼ੁਰੂ ਹੋਇਆ ਆ ਤੇ ਸਾਰਾ ਇਹਨਾਂ ਨੇ ਘੇਰਿਆ ਪਿਆ ਆਪਣੇ ਕੰਮ। ਟ੍ਰੈਫਿਕ ਵੀ ਬਹੁਤ ਜਾਮ ਹੁੰਦੀ ਹੈ ਨਾ ਕਰਕੇ ਉਹ ਬੰਦੇ ਖੜੇ ਉੱਧਰ ਕੰਮ ਕਰਦੇ ਜਿਹੜੇ। ਸੋ ਇਹ CS ਤੇ ਕੰਮ ਹੁੰਦੇ ਜਿਹੜੇ CSC card ਹੁੰਦੇ ਆ ਤੇ ਉਹਨਾਂ ਦੇ ਵੀ ਲੈਵਲ ਹੁੰਦੇ ਆ। ਤੇ ਜਿੱਦਾਂ ਗ੍ਰੀਨ ਆ ਤੇ ਉਹਦਾ ਲੈਵਲ ਹੋਣਾ ਲੇਬਰ ਵਾਲਾ ਤੇ ਉਹਦੇ ਵਿੱਚ ਇਹ ਕੰਮ ਨਹੀਂ ਕਰ ਸਕਦੇ, ਇਹ ਥੋੜ੍ਹੇ ਸਕਿੱਲ ਵਾਲੇ ਹੋ ਜਾਂਦੇ ਆ। ਆਹ ਜਿਹੜੀਆਂ ਕਰੇਨਾਂ ਕਰੂਨਾ ਚਲਾਉਣੀਆਂ ਉਹਨੂੰ ਡਿੱਗਰ ਕਹਿੰਦੇ ਆ। ਸੋ ਇਹ ਵੀ ਕੰਮ ਇੱਥੇ ਬਹੁਤ ਆ ਤੇ ਕਰੇਨਾਂ ਕਰੂਨਾ ਜਿਹਨੇ ਚਲਾਉਣੀਆਂ ਆਉਂਦੀਆਂ ਆ, ਸੋ ਉਹਦੇ ਪੈਸੇ ਵੀ ਇੱਥੇ ਸੋਹਣੇ ਬਣ ਜਾਂਦੇ ਆ। ਤੇ ਆਹ ਚੈੱਕ ਕਰ ਲਓ, ਇੱਦਾਂ ਇਹਨਾਂ ਨੇ ਬਲੋਕ ਕੀਤੇ ਹੁੰਦੇ ਏਰੀਏ ਜਿੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ ਆ। ਇਹਨੂੰ ਵੀ ਡਿੱਗਰ ਕਹਿੰਦੇ ਸਾਹਮਣੇ। ਇਹਦੇ ਵਿੱਚ ਸਮਾਨ ਪਾ ਕੇ ਤੇ ਲੈ ਜਾਂਦੇ ਆ ਦੂਰ ਸੁੱਟਣ ਵਾਸਤੇ। ਨਾਰਮਲੀ ਤਾਂ ਰੋਡ ਕ੍ਰੋਸ ਕਰਨ ਵਾਸਤੇ ਜਿਹੜੇ ਆ ਖੰਭੇ ਜਿਹੇ ਲੱਗੇ ਇਹ ਯੂਜ਼ ਕਰਨੇ ਹੁੰਦੇ ਆ, ਪਰ ਹੁਣ ਰੋਡ ਵਰਕ ਚੱਲਦਾ ਪਿਆ ਤਾਂ ਕਰਕੇ ਇਹਨਾਂ ਨੇ ਦੇਸੀ ਜੁਗਾੜ ਹੀ ਲਾਤਾ ਆ। ਬਸ ਕਹਿੰਦੇ ਇੱਥੋਂ ਪ੍ਰੈਸ ਕਰੋ ਤੇ ਨਿਕਲ ਜਾਓ। ਤੇ ਉੱਧਰ ਵੀ ਆਹੀ ਜੁਗਾੜ ਲਾਇਆ ਇਹਨਾਂ ਨੇ ਦੇਸੀ ਜਿਹਾ। ਤੇ ਪਰ ਜਿਹੜੇ ਮੇਨ ਆ ਉਹ ਹੈਗੇ ਆਹ ਵਾਲੇ, ਇਹ ਚੱਲਦੇ ਨਹੀਂ ਹੈਗੇ, ਇਹਨਾਂ ਨੇ ਕੱਪੜਾ ਪਾਇਆ ਉਹਨਾਂ ਨੇ, ਰੋਡ ਵਰਕ ਚੱਲਦਾ ਤਾਂ ਕਰਕੇ। ਹੁਣ ਉੱਧਰ ਜ਼ਿਆਦਾ ਲਾਈਟ ਗ੍ਰੀਨ ਹੁੰਦੀ ਆ ਫਿਰ ਆਪਾਂ ਨਿਕਲਦੇ ਆ। ਆਹ ਸਾਰਾ ਘੇਰਿਆ ਪਿਆ ਇਹਨਾਂ ਨੇ, 5 ਮਹੀਨੇ ਹੋ ਗਏ, 1 ਜਨਵਰੀ ਦਾ ਚੱਲਣ ਲੱਗਾ ਆ ਤੇ ਮੀਂਹ 'ਚ ਆਪਾਂ ਤੁਰੇ ਆ ਘਰ ਨੂੰ। ਪਿਛਲੇ 2 ਦਿਨ ਤਾਂ ਇੱਥੇ ਪੂਰੀ ਠੋਕ ਕੇ ਗਰਮੀ ਪਈ ਤੇ ਪੱਖੇ ਚੱਲ ਪਏ ਸੀ 2 ਦਿਨ ਪਹਿਲਾਂ ਤਾਂ ਇੰਨੀ ਗਰਮੀ ਪਈ ਤੇ ਪਰ ਅੱਜ ਤਾਂ ਮੀਂਹ ਨੇ ਠੰਡ ਕਰਤੀ ਆ। ਇੱਥੇ ਵਾਟਰਪ੍ਰੂਫ ਜੈਕਟਾਂ ਤੇ ਵਾਟਰਪ੍ਰੂਫ ਬੂਟ ਹੀ ਕੰਮ ਆਉਂਦੇ ਆ। ਸਾਡੇ ਬੂਟ ਦਾ ਵਾਟਰਪ੍ਰੂਫ ਹੈ ਨਹੀਂ ਕਿ ਤਾਂ ਕਰਕੇ ਗਿੱਲੇ ਹੋ ਗਏ ਆਪਣੇ ਬੂਟ, ਪਰ ਜੈਕਟ ਆਪਾਂ ਵਾਟਰਪ੍ਰੂਫ ਹੀ ਰੱਖੀ ਆ। ਸੋ UK 'ਚ ਮੀਂਹ ਦਾ ਕੋਈ ਭਰੋਸਾ ਨਹੀਂ ਕਦੋਂ ਪੈਣ ਲੱਗ ਪਏ, ਤਾਂ ਕਰਕੇ ਵਾਟਰਪ੍ਰੂਫ ਬੰਦਾ ਚੀਜ਼ਾਂ ਇੱਥੇ ਪਾ ਕੇ ਆਵੇ ਤੇ ਜਿਹਨੇ ਇੰਡੀਆ ਤੋਂ ਆਉਣਾ ਉਹ ਵੀ ਵਾਟਰਪ੍ਰੂਫ ਲੈ ਕੇ ਆਵੇ। ਤੇ ਇੱਥੇ ਵੀ ਇੱਕ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਆ। ਆਹ ਪੁਲੀ ਆ ਤੇ ਇਹਦੇ ਥੱਲੇ ਪਤਾ ਨਹੀਂ ਕੀ ਕੱਢਣ ਲੱਗੇ ਆ। ਇਹਨੂੰ ਵੀ 5-6 ਮਹੀਨੇ ਹੋ ਗਏ ਆ ਕੰਮ ਚੱਲਦੇ ਨੂੰ। ਇਹ ਸਾਰਾ ਕੰਸਟਰਕਸ਼ਨ ਦਾ ਕੰਮ ਹੀ ਆਉਂਦਾ ਆ ਤੇ ਇਹ CSC card ਤੇ ਕੰਮ ਚੱਲਦੇ ਸਾਰੇ। ਆਹ ਜਿੰਨੀਆਂ ਵੱਡੀਆਂ ਵੱਡੀਆਂ ਕਰੇਨਾਂ ਆ, JCBਆਂ ਆ, ਤੇ ਇਹ ਸਾਰੇ ਇਹਨਾਂ ਵਾਸਤੇ ਉਤਲੇ ਲੈਵਲ ਦੇ ਕਾਰਡ ਹੁੰਦੇ ਆ, ਫੇਰ ਬੰਦਾ ਚਲਾ ਸਕਦਾ। ਤੇ ਬਾਕੀ ਕੰਮ ਤਾਂ ਲੇਬਰ ਦੇ ਹੁੰਦੇ, ਇੱਥੇ ਸਫਾਈ ਸਫੂਈ ਦਾ ਸਮਾਨ ਇੱਧਰ ਉੱਧਰ ਲੈ ਕੇ ਜਾਣਾ। ਸੋ ਆਹ ਸਾਰੇ ਕੰਮ ਚੱਲਦੇ ਇੱਧਰ ਤੇ ਇੱਧਰ ਵੀ ਕੰਮ ਚੱਲਣ ਲੱਗਾ ਆ ਤੇ ਆਹੀ ਪੁਲੀ ਆ ਤੇ ਇੱਥੇ ਕੰਮ ਚੱਲਦਾ ਪਿਆ ਆ ਤੇ ਇੱਧਰ ਵੀ ਨਾਲ ਹੀ ਇਹਦੇ ਕੰਮ ਚੱਲਣ ਲੱਗੇ ਆ।
ਤੇ ਇਹ ਕੰਮ ਮਿਲਦੇ ਜਿਹੜੇ ਫੁੱਲ ਟਾਈਮ ਆਉਂਦੇ ਆ ਉਹਨਾਂ ਨੂੰ, ਤੇ ਜਿਹੜੇ ਇੱਥੇ ਪਹਿਲਾਂ ਦੇ ਆਏ ਆ ਉਹ ਕੰਪਨੀਆਂ ਥਰੂ ਇਹ ਕੰਮ ਕਰਦੇ ਆ। ਹੁਣ ਸਾਡੇ ਵਰਗੇ ਜਿਹੜੇ ਸਟੂਡੈਂਟ ਆ ਉਹਨਾਂ ਵਾਸਤੇ ਤਾਂ ਇਹ ਕੰਮ ਨਹੀਂ ਬਣੇ, ਸੋ ਕੋਈ ਦਿੰਦਾ ਨਹੀਂ ਹੈਗਾ ਇਹ ਕੰਮ, ਫੁੱਲ ਟਾਈਮ ਵਾਲਿਆਂ ਨੂੰ ਹੀ ਕੰਮ ਦਿੰਦੇ ਆ ਇਹ। ਤੇ ਬਾਕੀ ਮੀਂਹ ਨੇ ਰੰਗ ਦਿਖਾ ਤੇ ਅੱਜ ਸਵੇਰ ਦੇ 5-6 ਵਜੇ ਦਾ ਹੀ ਪੈਣ ਲੱਗਾ ਆ। 4:30 ਤਾਂ ਆਪਾਂ ਉੱਠੇ ਸੀਗੇ ਤੇ ਉਦੋਂ ਦਾ ਹੀ ਲੱਗਾ ਆ ਥੋੜ੍ਹਾ ਬਹੁਤਾ, ਤੇ ਹੁਣ ਤਾਂ ਤੇਜ਼ ਹੋ ਗਿਆ ਆ। ਤੇ ਬਾਕੀ ਥੋੜ੍ਹਾ ਟਾਈਮ ਰਹਿ ਗਿਆ ਸਾਨੂੰ ਹੋਰ ਘਰ ਪਹੁੰਚਦਿਆਂ ਨੂੰ, ਅੱਧਾ ਘੰਟਾ ਹੋਰ ਲੱਗਣਾ ਇੱਥੋਂ। ਆਹ ਪਾਰਕ ਦੇਖੋ ਯਾਰ ਕਿੱਡੀ ਸੋਹਣੀ ਬਣਾਈ ਆ, ਬਹੁਤ ਵੱਡੀ ਪਾਰਕ ਆ। ਤੇ ਇੱਥੇ ਸ਼ਾਮ ਨੂੰ ਰੌਣਕ ਹੁੰਦੀ ਆ। ਹੁਣ ਤਾਂ 12 ਕੀ ਵਜੇ ਆ, ਹਿਸਾਬ ਲਾ ਲਓ ਕਿੰਨੇ ਕਿੱਲਿਆਂ 'ਚ ਹੋਊਗੀ ਪਾਰਕ। ਉਹ ਉੱਥੋਂ ਸ਼ੁਰੂ ਹੁੰਦੀ ਆ। ਆਹ ਸਾਰਾ ਏਰੀਆ ਪਾਰਕ ਦਾ ਹੀ ਆ ਜਿੰਨਾ ਵੀ ਦੀਦਾ ਆ। ਤੇ ਆਹ ਨਿਆਣਿਆਂ ਦੇ ਖੇਲਣ ਝੂਲੇ ਝਾਲੇ ਲਾਏ ਆ। ਤੇ ਇੱਦਾਂ ਦੀਆਂ ਪਾਰਕਾਂ ਇੱਥੇ ਹਰ 2 ਜਾਂ 3 ਕਿਲੋਮੀਟਰ ਬਾਅਦ ਮਿਲਣੀਆਂ ਮਿਲਣੀਆਂ ਆ। ਜਿੱਦਾਂ ਜ਼ਿਆਦਾ ਘਰ ਹੁੰਦੇ ਲਾਗੇ ਛਾਗੇ ਤੇ ਉਹਦੇ ਵਿੱਚ ਇੱਦਾਂ ਦੀ ਪਾਰਕ ਮਿਲਦੀ ਮਿਲਦੀ ਆ ਨਿਆਣਿਆਂ ਦੇ ਖੇਲਣ ਖੁੱਲਣ ਨੂੰ। ਤੇ ਲੋਕੀ ਕੁੱਤੇ ਕਾਤੇ ਘੁਮਾਉਣ ਬਥੇਰੇ ਆਉਂਦੇ ਇੱਥੇ। ਤੇ ਇੱਧਰ ਚੈੱਕ ਕਰੋ, ਉਹ ਕਿੱਡੀ ਉੱਪਰ ਤੱਕ ਆ। ਤੇ ਇੱਧਰ 2 ਫੁੱਟਬਾਲ ਦੇ ਪੋਲ ਲਾਏ ਆ। ਤੇ ਆ ਪੂਰੀ ਘੁੰਮ ਫਿਰਾ ਕੇ ਤੇ ਆ ਵਿੱਚ ਬੂਟੇ ਲੱਗੇ ਬਹੁਤ ਸੋਹਣੇ। ਤੇ ਇੱਕ ਉੱਧਰ ਆ ਫੁੱਟਬਾਲ ਦੀ ਉਹ ਲੱਗੇ ਪੋਲ ਲੱਗੇ ਆ। ਕਾਫੀ ਵੱਡੀ ਪਾਰਕ ਆ। ਤੇ
ਬਾਕੀ ਇੱਕ ਗੱਲ ਹੋਰ ਕਹਿੰਦੇ ਆ ਕਿ UK ਵਿੱਚ 3 W ਦਾ ਕੋਈ ਭਰੋਸਾ ਨਹੀਂਗਾ, ਵਰਕ, ਵੈਦਰ ਤੇ ਵੂਮੈਨ, ਤੇ ਤਿੰਨੇ ਗੱਲਾਂ ਸੱਚੀਆਂ ਆ। ਤੇ ਪਿਛਲੇ 2 ਦਿਨ ਇੰਨੀ ਗਰਮੀ ਪਈ, ਪੱਖੇ ਲਾਉਣੇ ਪੈਂਦੇ ਸੀਗੇ, ਤੇ ਅੱਜ ਇੰਨਾ ਮੀਂਹ ਪਿਆ, ਠੰਡ ਹੋ ਗਈ ਆ, ਤੇ ਮੈਨੂੰ ਤਾਂ ਲੱਗਦਾ ਹੀਟਰ ਲਾਉਣੇ ਪੈਣੇ ਆ। ਸੋ ਤਾਂ ਕਰਕੇ ਕੋਈ ਭਰੋਸਾ ਨਹੀਂਗਾ।
ਤੇ ਬਾਕੀ ਆ ਪਾਰਕ ਦੇਖ ਲਓ।
ਤੇ ਆਪਾਂ ਇੱਥੇ ਜ਼ਿਆਦਾਤਰ ਵਲੋਗ ਬਣਾਉਣ ਆਈਦਾ ਸੀ ਪਹਿਲਾਂ, ਜਿੰਨੇ ਵਲੋਗ ਬਣਾਏ ਆ ਇੱਥੇ ਹੀ ਆਏ ਆ। ਸੋ ਮੀਂਹ ਤੇਜ਼ ਹੋ ਗਿਆ ਆ ਤੇ ਆਪਾਂ ਪਹੁੰਚ ਚੱਲੇ ਹੁਣ ਘਰੇ। ਸੋ ਦੇਖ ਲਓ ਘੰਟਾ ਇੱਕ ਹੋ ਗਿਆ ਤੁਰ ਕੇ ਆਉਂਦਿਆਂ ਨੂੰ, ਤੇ ਮੀਂਹ ਲੱਗਾ ਆ ਸਵੇਰ ਦੇ 4:30 ਦਾ, ਹੁਣ 12:15, 12:30 ਹੋ ਗਏ ਆ। ਤੇ ਬਸ ਆਪਾਂ ਪਹੁੰਚ ਚੱਲੇ ਆ ਹੁਣ ਘਰੇ, ਕੱਪੜੇ ਕੁੱਪੜੇ ਗਿੱਲੇ ਕਰਾ ਕੇ, ਬੂਟ ਬਾਟ ਗਿੱਲੇ ਕਰਾ ਕੇ। ਸੋ ਇਹ ਵੀ ਲਾਈਫ ਦੇਖੀ ਦੀ ਹੁੰਦੀ ਆ ਸਟੂਡੈਂਟ ਦੀ, ਤੇ ਜਿਹੜੇ ਇੰਡੀਆ ਬੈਠੇ ਉਹਨਾਂ ਨੂੰ ਲੱਗਦਾ ਨਜ਼ਾਰੇ ਲੈਂਦੇ ਆ। ਸੋ ਆਹ ਨਜ਼ਾਰੇ ਆ, ਇੱਕ ਇੱਕ ਘੰਟਾ ਮੀਂਹ 'ਚ ਤੁਰ ਕੇ ਆਉਣਾ ਪੈਂਦਾ ਆ, ਕੱਪੜੇ ਗਿੱਲੇ ਕਰਾ ਕੇ, ਬੂਟ ਗਿੱਲੇ ਕਰਾ ਕੇ। ਸੋ ਚਲੋ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਨੈਕਸਟ ਵਲੋਗਾਂ 'ਚ। ਤੇ ਆਹੀ ਦੱਸਣਾ ਸੀ ਮਾੜਾ ਮੋਟਾ ਇੱਥੇ ਵੈਦਰ ਦਾ ਕਿ ਮੀਂਹ ਲੱਗਾ ਰਹਿੰਦਾ ਆ, ਤੇ ਬਾਕੀ ਤੁਹਾਨੂੰ ਕੰਸਟਰਕਸ਼ਨ ਦਾ ਕੰਮ ਦਿਖਾ ਦਿੱਤਾ। ਤੇ ਮਿਲਦੇ ਆਪਾਂ ਹੁਣ ਨੈਕਸਟ ਵਲੋਗਾਂ ਵਿੱਚ ਕੋਈ ਹੋਰ ਵੀਡੀਓ ਦੇ ਨਾਲ, ਤੇ ਚੈਨਲ ਕਰ ਲਿਓ ਜੀ ਸਬਸਕ੍ਰਾਈਬ। Bye bye.